ਗੁਰਮੁਖ ਪਿਆਰਿਓ, Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਜਿਹੜਾ ਸ਼ੇਅਰ ਜ਼ਰੂਰ ਕਰਿਓ। ਆਪਾਂ ਜਿਹੜੀਆਂ ਬੇਨਤੀਆਂ ਅੱਜ ਸਾਂਝੀਆਂ ਕਰਨ ਲੱਗੇ ਆ, ਦੀਵਾਲੀ ਵਾਲੇ ਦਿਨ ਇਹਨਾਂ ਥਾਵਾਂ ਤੇ ਭੁੱਲ ਕੇ ਵੀ ਨਾ ਜਾਇਆ ਜੇ। ਆਪਾਂ ਕੋਸ਼ਿਸ਼ ਕਰਾਂਗੇ ਇਸ ਵਿਸ਼ੇ ਨੂੰ ਸਮਝਣ ਦੀ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਦੀਵਾਲੀ ਦਾ ਜਿਹੜਾ ਤਿਉਹਾਰ ਹੈ, ਸਭ ਤੋਂ ਵੱਡਾ ਤਿਉਹਾਰ ਇੰਡੀਆ ਦੇ ਵਿੱਚ ਮੰਨਿਆ ਜਾਂਦਾ ਹੈ ਤੇ ਮਨਾਇਆ ਜਾਂਦਾ ਹੈ। ਸਭ ਤੋਂ ਵੱਡੇ ਤਿਉਹਾਰ ਵਜੋਂ ਜਿਹੜਾ ਇਸ ਨੂੰ ਮਨਾਇਆ ਜਾਂਦਾ ਹੈ। ਔਰ ਮੈਂ ਬੇਨਤੀ ਕਰਦਾ ਹਾਂ ਪਿਆਰਿਓ, ਕਹਿੰਦੇ ਜੀ ਕੁਝ ਤਿਉਹਾਰ ਨੇ ਤੇ ਇਹ ਤਿਉਹਾਰਾਂ ਦੇ ਵਿੱਚ ਕਹਿੰਦੇ ਕੁਝ ਥਾਵਾਂ ਤੇ ਜਿਹੜਾ ਨਹੀਂ ਜਾਣਾ ਚਾਹੀਦਾ, ਸ਼ਮਸ਼ਾਨ ਘਾਟ ਨਹੀਂ ਜਾਣਾ ਚਾਹੀਦਾ ਜੀ, ਕਿਸੇ ਦੇ ਮਰਗਤ ਹੋਈ ਉਹਨਾਂ ਦੇ ਨਹੀਂ ਜਾਣਾ। ਇਹ ਜਿਹੜੇ ਵਹਿਮ ਭਰਮ ਨੇ ਨਾ, ਉਹਨਾਂ ਲੋਕਾਂ ਨੇ ਤਿਆਰ ਕੀਤੇ ਹੋਏ ਨੇ ਜਿਹੜੇ ਲੋਕ ਇਹਨਾਂ ਵਹਿਮਾਂ ਨੂੰ ਮੰਨਦੇ ਨੇ, ਜਿਹੜੇ ਲੋਕ ਇਹਨਾਂ ਵਹਿਮਾਂ ਭਰਮਾਂ ਦੇ ਵਿੱਚ ਪਏ ਹੋਏ ਨੇ। ਪਰ ਪਿਆਰਿਓ, ਸਤਿਗੁਰੂ ਨੇ ਸਾਨੂੰ ਇਹਨਾਂ ਵਹਿਮਾਂ ਤੋਂ ਹੀ ਦੂਰ ਕੀਤਾ ਹੈ। ਪਾਤਸ਼ਾਹ ਨੇ ਇਹਨਾਂ ਵਹਿਮਾਂ ਤੋਂ ਹੀ ਸਾਨੂੰ ਦੂਰ ਕੀਤਾ। ਸਤਿਗੁਰ ਕਹਿੰਦੇ ਨੇ, ਬੁੱਧ ਸਿਆਣਪ ਕਿਛੂ ਨਾ ਜਾਪੈ। ਉਸਦੇ ਕੰਮਾਂ ਵਿੱਚ ਕਿਸੇ ਹੋਰ ਦੀ ਅਕਲ ਜਾਂ ਚਤੁਰਾਈ ਕੰਮ ਕਰਦੀ ਨਹੀਂ ਦਿਸਦੀ। ਜਿਹੜਾ ਗੁਰੂ ਦਾ ਹੋ ਜਾਂਦਾ ਹੈ, ਸਤਿਗੁਰ ਕਹਿੰਦੇ ਨੇ ਉਹਦੀ ਜਿਹੜੀ ਅਕਲ ਹੈ ਉਹ ਫਿਰ ਗੁਰੂ ਦੇ ਮੁਤਾਬਕ ਹੋ ਜਾਂਦੀ ਹੈ, ਪਾਤਸ਼ਾਹ ਦੇ ਮੁਤਾਬਕ ਹੋ ਜਾਂਦੀ ਹੈ। ਸਤਿਗੁਰੂ ਨੇ ਇਹ ਵੀ ਗੱਲ ਆਖ ਦਿੱਤੀ, ਆਪਣਿਆਂ ਸੰਤਾਂ ਨੂੰ ਆਪ ਸਹਾਈ, ਪ੍ਰਭ ਭਰਮ ਭੁਲਾਵਾ ਲਾਹਿਆ ਜੀਉ। ਆਪਣੇ ਸੰਤਾਂ ਵਾਸਤੇ ਪ੍ਰਭੂ ਆਪ ਸਹਾਈ ਬਣਦਾ ਹੈ ਆਪਣੇ ਸੇਵਕਾਂ ਦੇ ਲਈ, ਤੇ ਉਸ ਮਨੁੱਖ ਦੇ ਮਨ ਵਿੱਚੋਂ ਪ੍ਰਭੂ ਨੇ ਭਟਕਣਾ ਤੇ ਭੁਲੇਖਾ ਦੂਰ ਕਰ ਦਿੱਤਾ। ਕਿਹਦੇ? ਜਿਹੜਾ ਗੁਰੂ ਦੇ ਮੁਤਾਬਕ ਹੋ ਗਿਆ, ਜਿਹੜਾ ਪਾਤਸ਼ਾਹ ਦੇ ਮੁਤਾਬਕ ਹੋ ਗਿਆ। ਸਾਧ ਸੰਗਤ, ਮੈਂ ਕਹਿੰਦਾ ਵੀ ਗੁਰੂ ਦੇ ਬਣ ਕੇ ਜ਼ਿੰਦਗੀ ਜਿਉਣ ਵਾਲੇ ਇਹਨਾਂ ਵਹਿਮਾਂ ਨੂੰ ਨਹੀਂ ਮੰਨਦੇ। ਗੁਰੂ ਦੇ ਗੁਰਸਿੱਖ ਇਹਨਾਂ ਵਹਿਮਾਂ ਨੂੰ ਨਹੀਂ ਮੰਨਦੇ। ਸਤਿਗੁਰ ਦੇ ਗੁਰਸਿੱਖ ਇਹਨਾਂ ਵਹਿਮਾਂ ਨੂੰ ਨਹੀਂ ਮੰਨਦੇ ਪਿਆਰਿਓ। ਜਿਹੜੇ ਇਹਨਾਂ ਵਹਿਮਾਂ ਭਰਮਾਂ ਦੇ ਵਿੱਚ ਆ ਗਏ, ਜਿਹੜੇ ਇਹਨਾਂ ਵਹਿਮਾਂ ਭਰਮਾਂ ਦੇ ਵਿੱਚ ਆਣ ਆਣ ਖਲੋਏ ਨੇ ਪਿਆਰਿਓ, ਉਹ ਕਿਸੇ ਦੇ ਨਹੀਂ ਹੋ ਸਕਦੇ। ਪਾਤਸ਼ਾਹ ਕਹਿੰਦੇ ਨੇ ਜਿਹੜਾ ਵਹਿਮਾਂ ਭਰਮਾਂ ਦੇ ਵਿੱਚ ਯਕੀਨ ਨਹੀਂ ਕਰਦਾ ਤੇ ਸਮਝ ਲਓ ਵੀ ਉਹ ਗੁਰੂ ਦਾ ਹੋ ਗਿਆ ਤੇ ਆਪਣੇ ਗੁਰੂ ਦੇ ਦੱਸੇ ਹੋਏ ਮੁਤਾਬਕ ਚੱਲਦਾ ਹੈ। ਸਤ ਮਨ ਰੇ ਗੁਰ ਕੈ ਭਾਣੇ ਚੱਲ। ਪਾਤਸ਼ਾਹ ਕਹਿੰਦੇ ਨੇ ਗੁਰੂ ਕੇ ਭਾਣੇ ਮੁਤਾਬਕ ਚੱਲ। ਸਤਿਗੁਰੂ ਕਹਿੰਦੇ ਨੇ ਸਤਿਗੁਰ ਦੇ ਭਾਣੇ ਮੁਤਾਬਕ ਚੱਲ ਕੇ ਆਪਣੇ ਜੀਵਨ ਨੂੰ ਜਿਹੜਾ ਹੈ ਤੂੰ ਬਤੀਤ ਕਰਨਾ ਹੈ। ਪਿਆਰਿਓ, ਸਤਿਗੁਰੂ ਨੇ ਬੜੀ ਵੱਡੀ ਗੱਲ ਕਹਿ ਦਿੱਤੀ।
ਤੇ ਸਿੱਖ ਦਾ ਫਰਜ਼ ਬਣਦਾ ਹੈ ਆਪਣੇ ਗੁਰੂ ਦੀ ਆਗਿਆ ਤੋਂ ਬਾਹਰ ਨਾ ਹੋਣਾ। ਪਾਤਸ਼ਾਹ ਕਹਿੰਦੇ ਨੇ, ਚਰਨ ਕਮਲ ਜਨ ਕਾ ਆਧਾਰੋ। ਪ੍ਰਭੂ ਦੇ ਸੋਹਣੇ ਚਰਨ ਪ੍ਰਭੂ ਦੇ ਸੇਵਕਾਂ ਦੀ ਜ਼ਿੰਦਗੀ ਦਾ ਆਸਰਾ ਬਣ ਜਾਂਦੇ ਨੇ। ਆਠ ਪਹਿਰ ਹਰ ਰਾਮ ਨਾਮ ਬਾਪਾਰੋ। ਸੇਵਕ ਅੱਠੇ ਪਹਿਰ ਪਰਮਾਤਮਾ ਦਾ ਨਾਮ ਵਣਜਦੇ ਨੇ। ਸਤਿਗੁਰ ਕਹਿੰਦੇ, ਸਹਿਜ ਆਨੰਦ ਗਾਵਹਿ ਗੁਣ ਗੋਬਿੰਦ, ਪ੍ਰਭ ਨਾਨਕ ਸਰਬ ਸਮਾਹਿਆ ਜੀਉ। ਪਾਤਸ਼ਾਹ ਕਹਿੰਦੇ ਨੇ, ਮਨ ਦੇ ਅੰਦਰ ਅਡੋਲਤਾ ਜ਼ਰੂਰੀ ਹੈ, ਆਨੰਦ ਜ਼ਰੂਰੀ ਹੈ ਤੇ ਉਸ ਗੋਬਿੰਦ ਪ੍ਰਭੂ ਦੇ ਗੁਣ ਗਾਏ ਜਾਂਦੇ ਨੇ ਜੋ ਸਭ ਜੀਵਾਂ ਦੇ ਵਿੱਚ ਵਿਆਪਕ ਹੈ। ਸਤਿਗੁਰ ਕਹਿੰਦੇ ਨੇ, ਸਭ ਤੋਂ ਵੱਡੀ ਕਿਰਪਾ ਜਿਹੜੀ ਹੈ ਉਸ ਤੇ ਹੁੰਦੀ ਹੈ ਜਿਹੜਾ ਸਤਿਗੁਰੂ ਦਾ ਹੋ ਜਾਂਦਾ ਹੈ। ਦੀਵਾਲੀ ਵਾਲੇ ਦਿਨ ਖੁਸ਼ੀਆਂ ਵੰਡੀਏ, ਖੇੜੇ ਵੰਡੀਏ, ਖੁਸ਼ੀਆਂ ਸਾਂਝੀਆਂ ਕਰਕੇ ਮਨਾਈਏ ਤੇ ਵਹਿਮਾਂ ਭਰਮਾਂ ਤੋਂ ਰਹਿਤ ਮਨਾਈਏ। ਪਿਆਰਿਓ, ਗੁਰੂ ਵਾਲੇ ਹੋ ਕੇ ਗੁਰੂ ਦੇ ਦੱਸੇ ਸਿਧਾਂਤ ਤੇ ਚੱਲ ਕੇ ਆਪਾਂ ਇਸ ਦੀਵਾਲੀ ਨੂੰ ਮਨਾਈਏ, ਬੰਦੀ ਛੋੜ ਦਿਵਸ ਨੂੰ ਮਨਾਈਏ। ਤੇ ਜਿੰਨਾ ਸਮਾਂ ਹੋ ਸਕੇ ਬੇਨਤੀ ਕਰਦਾ ਸਮੂਹ ਸੰਗਤ ਨੂੰ 15 ਮਿੰਟ 20 ਮਿੰਟ ਕੱਢ ਕੇ ਗੁਰੂ ਲਈ, ਆਪਣੇ ਲਈ, ਗੁਰੂ ਤੋਂ ਕੁਝ ਮੰਗਣ ਲਈ ਪਿਆਰਿਓ, ਗੁਰੂ ਦੇ ਘਰ ਵਿੱਚ ਜਾ ਕੇ ਜਾਂ ਆਪਣੇ ਘਰ ਵਿੱਚ ਹੀ ਬੈਠ ਕੇ 15-20 ਮਿੰਟ, ਅੱਧਾ ਘੰਟਾ, ਘੰਟਾ ਸਤਿਗੁਰ ਸੱਚੇ ਪਾਤਸ਼ਾਹ ਦਾ ਜਾਪ ਜ਼ਰੂਰ ਕਰਿਆ ਜੇ, ਅਰਦਾਸ ਕਰਿਓ ਤੇ ਮੈਂ ਕਹਿੰਦਾ ਫਿਰ ਜੋ ਮੰਗੋਗੇ ਮਿਲੇਗਾ। ਤੇ ਆ ਵਹਿਮਾਂ ਭਰਮਾਂ ਦੇ ਵਿੱਚੋਂ ਜਿਹੜਾ ਹੈ ਨਿਕਲਣ ਦੀ ਕੋਸ਼ਿਸ਼ ਜ਼ਰੂਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ।